ਟਕਰਾਏਗਾ, ਚੂਰ ਚੂਰ ਹੋ ਜਾਏਗਾ। ਤਿੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਵਿੱਚ ਸੰਵਿਧਾਨ ਨਿਰਮਾਤਾ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਤਿਮਾ ਵੱਖ-ਵੱਖ ਥਾਵਾਂ ਤੇ ਲੱਗੀ ਹੋਈਆਂ ਹੈ। ਉੱਥੇ ਗਲਤ ਅਨਸਰ ਹੈ ਜਿਹੜੇ ਕਿ ਉਹਦੇ ਕੁਝ ਲਿਖ ਦਿੰਦੇ ਹੈ ਜਾਂ ਤੋੜ-ਫੋੜ ਕਰ ਦਿੰਦੇ। ਉਹਦੇ ਬਾਅਦ ਜਿਹੜਾ ਐਸਸੀ ਭਾਈਚਾਰਾ ਹੈ ਔਰ ਜਿੰਨੇ ਵੀ ਲੋਕ ਹੈ ਬਾਬਾ ਸਾਹਿਬ ਭੀਮ ਰਾਓ ਦੇ ਜਿਹੜੇ ਅਨੁਯਾਈ ਹੈ, ਉਹਨਾਂ ਦੀ ਗੱਲਾਂ ਨੂੰ ਮੰਨਦੇ ਹੈ, ਜਿਹੜੇ ਸੰਵਿਧਾਨ ਲਿਖਿਆ ਜਿਨ੍ਹਾਂ ਨੇ ਇਸ ਦੇਸ਼ ਦਾ, ਉਹਨਾਂ ਕੀ ਪ੍ਰਤਿਮਾ ਦੇ ਨਾਲ ਇਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ, ਉਸ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ। ਸਮਾਜ ਦੇ ਲੋਕ ਹੈ, ਇਹਨਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਭੀਮ ਰਾਓ ਅੰਬੇਡਕਰ ਦੀ ਜਿਹੜੀ ਮੂਰਤੀ ਹੈ ਉਹਦੇ ਨਾਲ ਛੇੜਖਾਨੀ, ਕੋਈ ਮਾੜੇ ਸ਼ਬਦ ਲਿਖੇ ਜਾ ਰਹੇ ਹੈ ਔਰ ਗੁਰਬੰਤ ਸਿੰਘ ਪੰਨੂ ਦੇ ਖਿਲਾਫ ਕੇਂਦਰ ਸਰਕਾਰ ਸਖਤ ਕਾਰਵਾਈ ਕਰੇ ਤਾਂ ਕਿ ਕਿਸੇ ਕੀ ਹਿੰਮਤ ਨਾ ਹੋਵੇ ਕਿ ਬਾਬਾ ਭੀਮ ਰਾਓ ਅੰਬੇਡਕਰ ਕੀ ਜਿਹੜੀ ਪ੍ਰਤਿਮਾ ਹੈ ਉਸ ਦੇ ਨਾਲ ਕੋਈ ਛੇੜਖਾਨੀ ਗਈ ਹੈ, ਕੋਈ ਨੁਕਸਾਨ ਪਹੁੰਚਾਇਆ ਜਾਏ, ਕੋਈ ਮਾੜੇ ਸ਼ਬਦ ਲਿਖੇ ਹੈ। ਜਦ ਤੱਕ ਉਹ ਮਾਫੀ ਨਹੀਂ ਮੰਗਿਆ, ਪੰਜਾਬ ਦੇ ਵਿੱਚ ਸੰਘਰਸ਼ ਤਿੱਖਾ ਕੀਤਾ ਜਾਣਾ ਹੈ। ਅਸੀਂ ਗੱਲਬਾਤ ਵੀ ਕਰਦੇ ਹਾਂ ਸਮਾਣੇ 'ਚ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਜਿਹੜਾ ਗੁਰਬੰਤ ਸਿੰਘ ਪੰਨੂ ਹੈ, ਇਹ ਖਾਲਿਸਤਾਨੀ ਸਮਰਥਕ ਹੈ। ਇਹ ਸਾਡੇ ਜਿਹੜਾ ਸਮਾਜ ਹੈ ਉਹਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤਾ। ਪਿਛਲੇ ਦਿਨੀ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੇ ਉੱਪਰ ਜਦੋਂ ਸ਼ੀਸ਼ਾ ਲੱਗਿਆ ਸੀ, ਉਹਦੇ ਉੱਪਰ ਖਾਲਿਸਤਾਨ ਦੇ ਤੇ ਹਿੰਦੂ ਪ੍ਰਤੀ ਇਹਨਾਂ ਨੇ ਲਿਖਿਆ ਕਿ ਜਿਹੜਾ ਸਿੱਖ ਹੈ ਉਹ ਹਿੰਦੂ ਨਹੀਂ ਹੈ। ਇਹ ਸਾਰਾ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਵਿਰੁੱਧ ਸਖਤ ਕਾਰਵਾਈ ਹੋ, ਜਿਹੜੇ ਵੀ ਬੰਦਿਆਂ ਨੇ ਉਹ ਲਿਖਿਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ ਜਿਹੜਾ ਸਮਾਜ ਹੈ, ਇਹ ਸਾਰਾ ਸਮਾਜ, ਚਾਹੇ ਬਾਲਮੀਕ ਭਾਈਚਾਰਾ ਹੈ, ਰਵਿਦਾਸ ਭਾਈਚਾਰਾ, ਜਿੰਨੇ ਵੀ ਐਸਸੀ ਕਾਸਟਾਂ ਦੇ ਵਿੱਚ ਆਉਂਦੇ ਨੇ, ਇਹ ਸਾਰੇ ਇੱਕ ਨੇ। ਇਹਨਾਂ ਨੂੰ ਇਹ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਵਿਰੁੱਧ ਸਖਤ ਕਾਰਵਾਈ।
ਆਉਣ ਵਾਲੇ ਸਮੇਂ 'ਚ ਸੰਘਰਸ਼ ਕਿਸ ਤਰ੍ਹਾਂ?
ਜੇਕਰ ਸਰਕਾਰ ਇਹਨਾਂ ਦੇ ਵਿਰੁੱਧ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਜਿਹੜਾ ਇਹ ਸੰਘਰਸ਼ ਹੈ ਇਹਨੂੰ ਸੜਕਾਂ ਦੇ ਉੱਪਰ ਲੈ ਕੇ ਆਵਾਂਗੇ, ਜਾਮ ਵੀ ਲਾਵਾਂਗੇ, ਬੰਦ ਦੀ ਕਾਲ ਵੀ ਕਰਾਂਗੇ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
Paramjit Singh, vice chairman, SC department Punjab. ਜਿਹੜਾ ਪੰਨੂ ਨੇ ਸਾਡੇ ਬੁੱਤ 'ਤੇ ਲਿਖ ਕੇ ਵਾਰਦਾਤ ਕੀਤੀ ਆ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਨਾਲ ਨਾਲ ਉਹਨੇ ਪੋਲਰਾਈਜੇਸ਼ਨ ਕਰਨ ਦੀ ਵੀ ਕੋਸ਼ਿਸ਼ ਕੀਤੀ ਆ, ਸਾਡੇ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ ਵੀ ਬੁੱਤ ਤੋੜ ਕੇ ਅਸੀਂ ਉੱਥੇ ਗੁਰੂ ਰਵਿਦਾਸ ਜੀ ਦੇ ਬੁੱਤ ਲਾਵਾਂਗੇ। ਉਹਦੇ ਨਾਲ ਵੀ ਸਮਾਜ ਵੀ ਨੂੰ ਦੁਫਾੜ ਕੀਤਾ ਜਾਵੇ ਔਰ ਇਸ ਗੱਲਾਂ ਦੀ ਅਸੀਂ ਨਿੰਦਾ ਕਰਦੇ ਹਾਂ ਔਰ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ। ਪਰਚਾ ਦਰਜ ਕੀਤਾ ਜਾਵੇ, ਨਾ ਕੀਤਾ ਅਸੀਂ ਸੰਘਰਸ਼ ਕਰਾਂਗੇ।
ਜਿਹੜਾ ਇਹ ਘਟਨਾਵਾਂ ਹੋ ਰਹੀਆਂ,
ਮੈਂ ਭਾਰਤ ਸਰਕਾਰ ਤੋਂ ਇਹੀ ਮੰਗ ਕਰਦਾ ਹਾਂ ਕਿ ਗੁਰਪਤਵੰਤ ਸਿੰਘ ਪੰਨੂ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ, ਹਾਂ, ਵਿਦੇਸ਼ਾਂ 'ਚ ਬੈਠਾ ਜੀ, ਹਾਂ, ਭਾਰਤ ਸਰਕਾਰ ਨੂੰ ਚਾਹੀਦਾ ਕਿ ਅਮਰੀਕਾ ਦੇ ਸਰਕਾਰ ਨੂੰ ਕਹਿ ਕੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬਾਰੇ ਗਲਤ ਗਲਤ ਸ਼ਬਦਾਵਲੀ ਵਰਤੀ ਹੈ ਤੇ ਅਸੀਂ ਜੇਕਰ ਉਹਨਾਂ ਦੇ ਖਿਲਾਫ ਕੋਈ ਭਾਰਤ ਸਰਕਾਰ ਨੇ ਕਾਰਵਾਈ ਨਹੀਂ ਕਰਾਈ ਤਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਕਿਉਂਕਿ ਉਸਨੇ ਬਾਬਾ ਸਾਹਿਬ ਦੇ ਬੁੱਤਾਂ ਦੀ ਭੰਨਤੋੜ ਕਰਨ ਦੇ ਬਾਰੇ ਮੈਸੇਜ ਲਾਇਆ।
ਇਹ ਤਾਂ ਵਿਦੇਸ਼ਾਂ 'ਚ ਬੈਠੇ ਹੈ।
ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਜਿੰਨੇ ਵੀ ਬੁੱਤ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਲੱਗੇ ਹੋਏ ਹਨ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਹਾਂਜੀ।
ਅਸੀਂ ਤਾਂ ਇਹੀ ਕਹਾਂਗੇ ਜੀ ਵੀ ਜਿੰਨੇ ਵੀ ਸਾਡੇ ਡਾਕਟਰ ਅੰਬੇਦਕਰ ਜੀ ਦੇ ਪੰਜਾਬ 'ਚ ਸਟੈਚੂ ਲੱਗੇ ਹੋਏ ਹੈ, ਉਹਦੀ ਯਕੀਨੀ ਪੰਜਾਬ ਸਰਕਾਰ ਨੂੰ ਉਹਦੀ ਸੁਰੱਖਿਆ ਕਰਨੀ ਚਾਹੀਦੀ ਹੈ ਜੀ ਤੇ ਉਹ 'ਤੇ ਪਹਿਰੇਦਾਰੀ ਉਹ 'ਤੇ ਪੱਕੇ ਤੌਰ 'ਤੇ ਹਰ ਮੂਰਤੀ ਆਪਣਾ ਮੁਲਾਜ਼ਮ ਲਾਉਣਾ ਚਾਹੀਦਾ ਜੀ। ਤੇ ਜੇ ਕਾਨੂੰਨੀ ਕਾਰਵਾਈ ਨਾ ਕੀਤੀ ਜੀ ਤੇ ਅਸੀਂ ਸਫਾਈ ਯੂਨੀਅਨ ਵੱਲੋਂ ਜਿੰਨੀ ਵੀ ਸਾਡੀ ਐਸਸੀ ਸਮਾਜ ਹੈ, ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ ਜੀ।
ਠੀਕ। ਮਾਸਟਰ, ਕੀ ਕਹੋ ਤੁਸੀਂ?
ਗੁਰਪਤਵੰਤ ਸਿੰਘ ਪੰਨੂ ਦੀ ਜਿਹੜੀ ਕਾਰਵਾਈ ਹੈ ਜੀ, ਬਹੁਤ ਘਿਨਾਉਣੀ ਹੈ। ਉਹ ਹਮੇਸ਼ਾ ਹੀ ਅਜਿਹੀਆਂ ਕੋਝੀਆਂ ਕਾਰਵਾਈਆਂ ਕਰਦਾ ਰਹਿੰਦਾ ਹੈ, ਜਿਹੜੀਆਂ ਐਸਸੀ ਸਮਾਜ ਨੂੰ ਤੇ ਸੰਵਿਧਾਨ ਨਿਰਮਾਤਾ ਡਾਕਟਰ ਅੰਬੇਦਕਰ ਸਾਹਿਬ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ। ਜੇਕਰ ਉਸਨੇ ਇਸ ਕੋਝੀ ਸ਼ਬਦਾਵਲੀ ਦੇ ਬਦਲੇ ਕੋਈ ਮਾਫੀ ਨਾ ਮੰਗੀ ਤਾਂ ਅਸੀਂ ਲੰਮਾ ਸੰਘਰਸ਼ ਕਰਾਂਗੇ।
ਸੈਕਟਰੀ।
ਮੈਂ ਪੰਨੂ ਜੀ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ, ਡਾਕਟਰ BR Ambedkar ਸਾਡੇ ਸੰਵਿਧਾਨ ਦੇ ਨਿਰਮਾਤਾ ਨੇ ਤੇ ਸਾਡੇ ਗੁਰੂ ਨੇ। ਜਿਹੜਾ ਸਾਡੀ ਗੁਰੂ ਨਾਲ ਛੇੜਛਾੜ ਕਰੇਗਾ, ਉਹ ਬਖਸ਼ਿਆ ਨਹੀਂ ਜਾਏਗਾ।
ਬਿਲਕੁਲ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.